ਕਿੰਨੇ ਸਾਲਾਂ ਤੋਂ ਬਾਪੂ ਗੁਰਦੁਆਰਾ ਸਾਹਿਬ ਦੇ ਵਿੱਚ ਰੌਲਾਂ ਵੀ ਲਾਉਂਦਾ, ਉਹਦੇ ਨਾਲ ਆਪਣੀ ਘਰ ਦੀ ਰੋਟੀ ਪਾਣੀ ਵੀ ਚਲਾਉਂਦਾ ਤੇ ਨਾਲ ਆਪਣੀ ਵਾਈਫ ਨੂੰ ਵੀ ਸਾਂਭਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਮੇਰਠ ਤੋਂ ਆਇਆ ਸੀ, ਯੂਪੀ ਤੋਂ, ਆਪਣੀ ਵਾਈਫ ਨੂੰ ਲੈ ਕੇ। ਬਹੁਤ ਮਾੜੀ ਹਾਲਤ ਸੀਗੀ ਇਸ ਮਾਂ ਦੀ। ਚੁੰਨੀ ਨਾਲ ਮੂੰਹ ਸਾਫ਼ ਕਰ ਦਿਓ ਜੀ। ਤੇ ਬਾਪੂ ਬਹੁਤ ਸੇਵਾ ਕਰਦਾ, ਦਿਨ ਰਾਤ ਸੰਭਾਲਦਾ ਉਹਨੂੰ ਵਿਚਾਰੀ ਨੂੰ। ਜਦੋਂ ਲੈ ਕੇ ਆਏ ਸੀ ਉਦੋਂ ਤਾਂ ਮਾਤਾ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ, ਹੁਣ ਅੱਗੇ ਨਾਲੋਂ ਠੀਕ ਆ, ਪਰ ਮਾਤਾ ਡਿਸੇਬਲ ਆ। ਮਾਤਾ ਦਾ ਦਿਮਾਗੀ ਸੰਤੁਲਨ ਜਿਹੜਾ ਉਹ ਖਤਮ ਹੋ ਗਿਆ, ਮੈਮਰੀ ਖਤਮ ਹੋ ਗਈ। ਜਿਹੜੀ ਇਹ ਬਿਮਾਰੀ ਆ ਮਾਤਾ ਜੀ ਨੂੰ ਹਨਾ, ਇਹਦੇ ਨਾਲ ਇਹ ਆ ਵੀ ਇਹਨੂੰ ਇੱਥੇ ਰੋਕਿਆ ਜਾ ਸਕਦਾ, ਇਹਨੂੰ ਠੀਕ ਨਹੀਂ ਕੀਤਾ ਜਾ ਸਕਦਾ। ਡਿਮੈਂਸ਼ੀਆ ਵਾ। ਤੇ ਹੁਣ ਬਾਪੂ ਰੋਟੀ ਵੀ ਖਵਾਉਂਦਾ, ਸਾਰਾ ਕੁਝ, ਨਮਾ ਧਵਾ ਸਾਡੇ ਇੱਥੇ ਸੇਵਾਦਾਰ ਭੈਣਾਂ ਦਿੰਦੀਆਂ ਵਾ। ਤੇ 6 ਮਹੀਨੇ
ਦੌੜ ਕੇ ਸਾਰਾ ਦਿਨ ਸੇਵਾ ਕਰਦਾ, ਰਸੋਈ ਵਿੱਚ ਵੀ, ਫਿਰ ਇੱਥੇ ਇਹਦਾ ਧਿਆਨ ਕਰਦਾ।
6 ਮਹੀਨੇ ਹੋ ਗਏ ਬਾਪੂ ਨੂੰ ਇੱਥੇ ਆਏ ਨੂੰ ਸਾਡੇ ਕੋਲੇ ਹਨਾ। ਤੇ ਬਾਪੂ ਵਿਚਾਰਾ ਦਿਨ ਰਾਤ ਇਹਦੀ ਵੀ ਸੇਵਾ ਕਰਦਾ, ਸਾਡੇ ਨਾਲ ਵੀ ਸੇਵਾ ਕਰਾਉਂਦਾ ਵਾ। ਪਰ ਗੱਲ ਸਾਡੇ ਸਮਾਜ ਦੀ ਹੈ ਇੱਥੇ। ਬਾਪੂ ਦੇ ਰਿਸ਼ਤੇਦਾਰ, ਭੈਣ ਭਰਾ, ਭਤੀਜੇ, ਭਾਣਜੇ, ਭਤੀਜੀਆਂ, ਭਾਣਜੀਆਂ, ਮਤਲਬ ਉਹ ਸਾਰੇ ਕੋਈ ਵੀ ਅੱਗੇ ਆ ਕੇ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਕੋਈ ਵੀ ਇਹਦੇ ਨਾਲ ਖੜਨ ਨੂੰ ਤਿਆਰ ਨਹੀਂ ਆ। ਬਾਪੂ, ਬੱਚੇ ਕਿੰਨੇ ਤੁਹਾਡੇ?
ਦੋ ਬੇਟੇ।
ਉਹ ਕਿੱਥੇ ਆ?
ਦਿੱਲੀ ਰਹਿੰਦੇ, ਅਸੀਂ ਪਿੰਡ ਵਿੱਚ ਰਹਿੰਦੇ।
ਉਹ ਵੀ ਨਹੀਂ ਆਉਂਦੇ?
ਕਦੇ ਕਦੇ ਦੇਖ ਜਾਂਦੇ ਨੇ ਜੀ। ਉਧਰ 5-7, 8 ਦਿਨ ਮੇਰੇ ਬੁਆ
ਸਾਰੀ ਜ਼ਿੰਦਗੀ ਦੀ ਕਮਾਈ ਹੈ ਜਿਹੜੀ ਬਾਪੂ ਦੀ।
ਪਿੰਡ ਦਾ ਨਾਲਾ ਪੈਂਦਾ, ਉਹਦੇ ਮਕਾਨ ਹੈ, ਉਹ ਦੀਵਾਰ ਗਿਰ ਗਈ ਹੈ। ਮੈਂ ਸੋਚਿਆ ਥੋੜਾ ਬਾਰਿਸ਼ ਦਾ ਟਾਈਮ ਕੱਢ ਲੈਂਦਾ, ਔਖਾ ਹੋ ਜਾਂਦਾ ਉੱਥੇ ਲੈ ਜਾ ਕੇ। ਬੇਨਤੀ ਕਰ।
ਸਾਰੀ ਜਿਹੜੀ ਕਮਾਈ ਹੈ ਬਾਪੂ ਦੀ ਵਿਚਾਰੇ ਦੀ, ਉਹ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ।
ਮੈਂ ਪਾਠ ਸਾਹਿਬ ਛੱਡ ਕੇ ਨਹੀਂ ਜਾ ਸਕਦਾ, ਪਾਠ ਸਾਹਿਬ ਹੀ ਕਰਦਾ, ਹੋਰ ਕੁਝ ਨਹੀਂ ਕਰਦਾ।
ਗੁਰਦੁਆਰਾ ਸਾਹਿਬ ਪਾਠ ਕਰਦੇ ਹੋ?
ਖੁੱਲੇ ਪ੍ਰੋਗਰਾਮ ਜਿੱਥੇ ਜਿੱਥੇ ਕੋਈ ਬੁਲਾਉਂਦਾ, ਬੜੀ ਦੂਰ ਦੂਰ ਤੱਕ ਜਾਂਦਾ ਹੈ।
ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹੋ?
ਹਾਂਜੀ।
ਤੇ ਮਾਤਾ ਕੁਲਵੰਤ ਕੌਰ ਦਾ ਇਹ ਜੀਵਨ ਸਾਥੀ। ਬਾਪੂ, ਤੁਹਾਡਾ ਕੀ ਨਾਂ?
ਅਜੀਤ ਸਿੰਘ।
ਅਜੀਤ ਸਿੰਘ ਆਪਣਾ ਫਰਜ਼ ਨਿਭਾਈ ਜਾਂਦਾ। ਬਹੁਤ ਸਾਰੇ ਲੋਕਾਂ ਲਈ ਇਹ ਮਿਸਾਲ ਆ, ਜਿਹੜੇ ਮਾੜੀ ਜਿਹੀ ਸਮੱਸਿਆ ਆਉਂਦੀ ਆ, ਛੱਡ ਕੇ ਭੱਜ ਜਾਂਦੇ ਆ। ਕਿੰਨੇ ਸਾਲਾਂ ਤੋਂ ਬਾਪੂ ਗੁਰਦੁਆਰਾ ਸਾਹਿਬ ਦੇ ਵਿੱਚ ਰੌਲਾਂ ਵੀ ਲਾਉਂਦਾ, ਉਹਦੇ ਨਾਲ ਆਪਣੀ ਘਰ ਦੀ ਰੋਟੀ ਪਾਣੀ ਵੀ ਚਲਾਉਂਦਾ ਤੇ ਨਾਲ ਆਪਣੀ ਵਾਈਫ ਨੂੰ ਵੀ ਸਾਂਭਦਾ। ਤੇ ਹੁਣ 6 ਮਹੀਨੇ ਹੋ ਗਏ ਸਾਡੇ ਕੋਲ ਇੱਥੇ ਆਏ ਨੂੰ। ਯੂਪੀ ਤੋਂ, ਮੇਰਠ ਤੋਂ ਬਾਪੂ ਇੱਥੇ ਆਇਆ ਸੀ ਆਪਣੀ ਵਾਈਫ ਨੂੰ ਲੈ ਕੇ।
ਤਾਂ ਜੀ hasanpur ਪੈਂਦਾ ਜੀ ਇਹ, ਜ਼ਿਲ੍ਹਾ ਮੇਰਠ ਵਿੱਚ। ਵੈਸੇ ਤਾਂ 70 ਸਾਲ ਹੋ ਗਏ ਨੇ, ਪਰ ਦਿੱਕਤ ਹੁਣ 3 ਸਾਲ ਤੋਂ ਇਹਨੂੰ ਕੋਈ ਪਤਾ ਨਹੀਂ, ਸੋਚ ਸ਼ਕਤੀ ਖਤਮ ਹੋ ਗਈ ਹੈ ਜੀ। 3 ਸਾਲ ਤੋਂ ਜ਼ਿਆਦਾ ਦਿੱਕਤ ਹੈ, ਨਾ ਲੈਟਰਿਨ ਬਾਥਰੂਮ ਇਸ ਦੇ, ਨਾ ਮੈਨੂੰ ਪਹਿਚਾਨਦੀ, ਨਾ ਕਿਸੇ ਨੂੰ ਪਹਿਚਾਨਦੀ ਹੈ।
ਖਾਣ ਦਾ ਨਹੀਂ ਦੱਸ ਸਕਦੀ, ਪੀਣ ਦਾ ਕੁਝ ਦੱਸ ਨਹੀਂ ਸਕਦੀ। ਬੇਟੇ ਤਾਂ ਦੋ ਨੇ, ਪਰ ਉਹ ਕਦੇ ਸਾਲ 6 ਮਹੀਨੇ ਚ ਆਉਂਦੇ ਨੇ ਜਾਂ ਆਉਂਦੇ ਨਹੀਂ। ਦੋ ਹੀ ਮੈਂ ਹੀ ਸਾਂਭ ਰਿਹਾ 3-4 ਸਾਲ ਤੋਂ, ਬਹੁਤ ਪਰੇਸ਼ਾਨ ਹਾਂ। ਮੈਂ ਤਾਂ ਪਾਠ ਸਾਹਿਬ ਵੀ ਕਰਦਾ ਸੀ, ਹੁਣ ਮੈਨੂੰ ਮਜ਼ਦੂਰੀ ਕਰਨੀ ਪੈ ਜਾਂਦੀ ਹੈ। ਹੁਣ ਇਹਨੂੰ ਛੱਡ ਕੇ ਨਹੀਂ ਜਾ ਸਕਦਾ। ਪਿੰਡ ਵਿੱਚ ਹੀ ਕੋਈ ਜੈਸੇ ਖੁਦਾਈ ਦੀ, ਗੰਨੇ ਬੰਨ੍ਹਣ ਦੀ, ਉਹ ਕਰਦਾ ਸੀ। 3-4 ਘੰਟੇ ਵਿੱਚ ਵਾਪਸ ਆ ਜਾਂਦਾ ਸੀ। ਤੇ ਇਸ ਕਰਕੇ ਜਾ ਨਹੀਂ ਸਕਦਾ ਬਾਹਰ, ਦੂਰ ਦੂਰ ਤੱਕ ਪਾਠ ਸਾਹਿਬ ਯਾਦ ਕਰਨ ਜਾਂਦਾ ਸੀ ਤੇ ਹੁਣ ਇਹਨੂੰ ਛੱਡ ਕੇ ਨਹੀਂ ਜਾ ਸਕਦਾ।